ਵਿਹੜੇ ਤਾਂ ਸਾਡੇ ਕਲੀਆਂ ਦਾ ਬੂਟਾ, ਨਾਗ ਬੈਠਾ ਵਲ ਪਾ। ਸੁਣ ਦਿਲਾਂ ਦਿਆ ਜਾਨੀਆਂ, ਨਾਗ ਬੈਠਾ ਵਲ ਪਾ। ਚੁਣ ਚੁਣ ਕਲੀਆਂ ਮੈਂ ਹਾਰ ਪਰੋਨੀਆਂ, ਪਹਿਨਣ ਦੇ ਪਾਜਿਆ। ਸੁਣ ਸੱਸ ਦਿਆ ਜਾਇਆ, ਪਹਿਨਣ ਦੇ ਪਾਜਿਆ। ਅੱਜ ਵੀ ਨਾ ਆਇਆ ਤੂੰ, ਕੱਲ੍ਹ ਵੀ ਨਾ ਆਇਆ, ਫੁੱਲ ਗਏ ਕੁਮਲਾ। ਸੁਣ ਸੱਜਣ ਬੇਈਮਾਨੀਆਂ, ਫੁੱਲ ਗਏ ਕੁਮਲਾ। ਵਿਹੜੇ ਤਾਂ ਸਾਡੇ ਅੰਬੀਆਂ ਦਾ ਬੂਟਾ, ਨਾਗ ਬੈਠਾ ਵਲ ਪਾ। ਸੁਣ ਦਿਲਾਂ ਦਿਆ ਜਾਨੀਆਂ, ਨਾਗ ਬੈਠਾ ਵਲ ਪਾ। ਚੁਣ ਚੁਣ ਅੰਬੀਆਂ ਪਟਾਰੀ ਵਿੱਚ ਪਾਵਾਂ, ਖਾਵਣ ਦੇ ਪਾਜਿਆ। ਸੁਣ ਸੱਸ ਦਿਆ ਜਾਇਆ, ਖਾਵਣ ਦੇ ਪਾਜਿਆ। ਅੱਜ ਵੀ ਨਾ ਆਇਆ ਤੂੰ, ਕੱਲ੍ਹ ਵੀ ਨਾ ਆਇਆ, ਅੰਬੀਆਂ ਤਾਂ ਗਈਆਂ ਕੁਮਲਾ। ਸੁਣ ਸੱਜਣ ਬੇਈਮਾਨੀਆਂ, ਅੰਬੀਆਂ ਤਾਂ ਗਈਆਂ ਕੁਮਲਾ। ਵਿਹੜੇ ਤਾਂ ਸਾਡੇ ਜਾਮਣਾਂ ਦਾ ਬੂਟਾ, ਨਾਗ ਬੈਠਾ ਵਲ ਪਾ। ਸੁਣ ਦਿਲਾਂ ਦਿਆ ਜਾਨੀਆਂ, ਨਾਗ ਬੈਠਾ ਵਲ ਪਾ। ਚੁਗ ਚੁਗ ਜਾਮਣਾਂ ਮੈਂ ਟੋਕਰੀ 'ਚ ਪਾਵਾਂ, ਖਾਵਣ ਦੇ ਪਾਜਿਆ। ਸੁਣ ਢੋਲਾ ਬੇਦਰਦੀਆ, ਖਾਵਣ ਦੇ ਪਾਜਿਆ। ਅੱਜ ਵੀ ਨਾ ਆਇਆ ਤੂੰ, ਕੱਲ੍ਹ ਵੀ ਨਾ ਆਇਆ, ਜਾਮਣਾਂ ਤਾਂ ਗਈਆਂ ਮੁਰਝਾ। ਸੁਣ ਸੱਜਣ ਸ਼ੈਤਾਨੀਆਂ, ਜਾਮਣਾਂ ਤਾਂ ਗਈਆਂ ਮੁਰਝਾ।
ਇਹ ਵੇ ਜਵਾਨੀ ਬੀਬਾ ਚਾਰ ਦਿਹਾੜੇ, ਰੀਝਾਂ ਦੇ ਨਾਲ ਹੰਢਾ। ਸੁਣ ਸੱਜਣ ਬੇਈਮਾਨੀਆਂ, ਰੀਝਾਂ ਦੇ ਨਾਲ ਹੰਢਾ। ਚੜ੍ਹਦੀ ਜਵਾਨੀ ਬੀਬਾ ਚਾਰ ਦਿਹਾੜੇ, ਰੱਖੀਏ ਡੱਬੀ ਵਿੱਚ ਪਾ। ਸੁਣ ਸੱਜਣ ਸ਼ੈਤਾਨੀਆਂ, ਰੱਖੀਏ ਡੱਬੀ ਵਿੱਚ ਪਾ। ਤੁਰ ਗਈ ਜਵਾਨੀ ਤੇ ਆਇਆ ਬੁਢਾਪਾ, ਮਨ ਨੂੰ ਲੱਗਾ ਪਛਤਾ। ਸੁਣ ਸੱਜਣ ਬੇਈਮਾਨੀਆਂ, ਮਨ ਨੂੰ ਲੱਗਾ ਪਛਤਾ। ਵਿਹੜੇ ਤਾਂ ਸਾਡੇ ਕਲੀਆਂ ਦਾ ਬੂਟਾ, ਨਾਗ ਬੈਠਾ ਵਲ ਪਾ। ਸੁਣ ਦਿਲਾਂ ਦਿਆ ਜਾਨੀਆਂ, ਨਾਗ ਬੈਠਾ ਵਲ ਪਾ। ਬਾਰੀ ਵਿੱਚ ਬੈਠਾ ਮੁੰਡਾ ਨਿੰਬੂਏ ਨੂੰ ਚੀਰਦਾ, ਇੱਕੋ ਫਾੜੀ ਵੇ ਮੇਰਿਆ ਹਾਣੀਆਂ, ਇੱਕੋ ਫਾੜੀ ਵੇ ਮੇਰਿਆ ਸੋਹਣਿਆ, ਇੱਕੋ ਫਾੜੀ ਦੇ ਦੇ ਸਾਨੂੰ ਨਿੰਬੂਏ ਦੀ। ਨਿੰਬੂਏ ਦੇ ਪੱਜ ਤੈਨੂੰ ਕਾਂਟੇ ਮੈਂ ਕਰਵਾ ਦਿਆਂ, ਜੇ ਜਾਵੇ ਨੀ ਮੇਰੀਏ ਸੋਹਣੀਏ, ਜੇ ਜਾਵੇ ਨੀ ਨਾਜੋ ਰਾਣੀਏ, ਜੇ ਜਾਵੇ ਪੀੜ ਤੇਰੀ ਵੱਖੀਏ ਦੀ। ਕਾਂਟੇ ਨਾ ਕਢਵਾਇਓ, ਐਵੇਂ ਪੈਸੇ ਨਾ ਗਵਾਇਓ, ਨਹੀਂਓ ਜਾਣੀ ਵੇ ਮੇਰਿਆ ਹਾਣੀਆਂ, ਨਹੀਂਓ ਜਾਣੀ ਪੀੜ ਮੇਰੀ ਵੱਖੀਏ ਦੀ। ਗਲੀ ਵਿੱਚ ਕਾਨੂੰ ਮਾਰੇ ਗੇੜੀ ਉੱਤੇ ਗੇੜੀਆਂ ਭਾਬੀ ਮੇਰੀ, ਵੇ ਮੇਰਿਆ ਸੋਹਣਿਆ ਭਾਬੀ ਮੇਰੀ, ਵੇ ਮੇਰਿਆ ਹਾਣੀਆਂ ਭਾਬੀ ਮੇਰੀ ਤੇਰੇ ਉੱਤੇ ਸ਼ੱਕ ਕਰਦੀ। ਭਾਬੀ ਨੂੰ ਸਮਝਾ ਦੇ, ਉਹਦੇ ਕੰਨੀਂ ਗੱਲ ਪਾ ਦੇ, ਤੇਰੀ ਮੇਰੀ ਨੀ ਮੇਰੀਏ ਸੋਹਣੀਏ, ਮੇਰੀ ਤੇਰੀ ਨੀ ਨਾਜੋ ਰਾਣੀਏ, ਤੇਰੀ ਮੇਰੀ, ਮੇਰੀ ਤੇਰੀ ਇੱਕ ਜਿੰਦੜੀ। ਬਾਰੀ ਵਿੱਚ ਬੈਠਾ ਮੁੰਡਾ ਨਿੰਬੂਏ ਨੂੰ ਚੀਰਦਾ, ਇੱਕੋ ਫਾੜੀ ਵੇ ਮੇਰਿਆ ਸੋਹਣਿਆ, ਇੱਕੋ ਫਾੜੀ ਵੇ ਮੇਰਿਆ ਹਾਣੀਆਂ, ਇੱਕੋ ਫਾੜੀ ਦੇ ਦੇ ਸਾਨੂੰ ਨਿੰਬੂਏ ਦੀ। ਨਿੰਬੂਏ ਦੇ ਪੱਜ ਤੈਨੂੰ ਟਿੱਕਾ ਮੈਂ ਕਰਵਾ ਦਿਆਂ, ਜੇ ਜਾਵੇ ਨੀ ਮੇਰੀਏ ਸੋਹਣੀਏ, ਜੇ ਜਾਵੇ ਨੀ ਨਾਜੋ ਰਾਣੀਏ, ਜੇ ਜਾਵੇ ਪੀੜ ਤੇਰੀ ਵੱਖੀਏ ਦੀ। ਟਿੱਕਾ ਨਾ ਕਢਵਾਇਓ, ਐਵੇਂ ਪੈਸੇ ਨਾ ਗਵਾਇਓ, ਨਹੀਂਓ ਜਾਣੀ ਵੇ ਮੇਰਿਆ ਹਾਣੀਆਂ, ਨਹੀਂਓ ਜਾਣੀ ਵੇ ਮੇਰਿਆ ਸੋਹਣਿਆ, ਨਹੀਂਓ ਜਾਣੀ ਪੀੜ ਮੇਰੀ ਵੱਖੀਏ ਦੀ। ਗਲੀ ਵਿੱਚ ਕਾਹਨੂੰ ਮਾਰੇ ਗੇੜੀ ਉੱਤੇ ਗੇੜੀਆਂ ਭਾਬੀ ਮੇਰੀ, ਵੇ ਮੇਰਿਆ ਹਾਣੀਆਂ ਭਾਬੀ ਮੇਰੀ, ਵੇ ਮੇਰਿਆ ਸੋਹਣਿਆ ਭਾਬੀ ਮੇਰੀ ਤੇਰੇ ਉੱਤੇ ਸ਼ੱਕ ਕਰਦੀ। ਭਾਬੀ ਨੂੰ ਸਮਝਾ ਦੇ, ਉਹਦੇ ਕੰਨੀਂ ਗੱਲ ਪਾ ਦੇ, ਤੇਰੀ ਮੇਰੀ ਨੀ ਮੇਰੀਏ ਰਾਂਝਣੇ, ਤੇਰੀ ਮੇਰੀ ਨੀ ਮੇਰੀਏ ਸੋਹਣੀਏ, ਤੇਰੀ ਮੇਰੀ ਨੀ ਨਾਜੋ ਰਾਣੀਏ, ਤੇਰੀ ਮੇਰੀ, ਮੇਰੀ ਤੇਰੀ ਇੱਕ ਜਿੰਦੜੀ।
ਪਹਿਲੀ ਪਹਿਲੀ ਵਾਰ ਮੈਂ ਸਹੁਰਿਆਂ ਦੇ ਜਾਂਦੀ ਆਂ, ਸੱਸ ਮੈਨੂੰ ਕੰਮੇ ਲਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਮੈਨੂੰ ਕੰਮੇ ਲਾ ਲਿਆ। ਪਹਿਲੀ ਪਹਿਲੀ ਵਾਰ ਮੈਂ ਸਹੁਰਿਆਂ ਦੇ ਜਾਂਦੀ ਆਂ, ਸੱਸ ਮੈਨੂੰ ਕੰਮੇ ਲਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਮੈਨੂੰ ਕੰਮੇ ਲਾ ਲਿਆ। ਫੜ ਚੱਪਣੀ ਮੈਂ ਅੱਗ ਲੈਣ ਜਾਂਦੀ ਆਂ, ਚੱਪਣੀ ਤਾਂ ਟੁੱਟ ਗਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀ ਤਾਂ ਟੁੱਟ ਗਈ ਆ। ਫੜ ਸੋਟਾ ਸੱਸ ਬੂਹੇ ਵਿੱਚ ਖੜ੍ਹ ਗਈ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ ਓ ਵੇਖ ਬਾਬਲ ਤੁਰਿਆ ਆਉਂਦਾ ਆ, ਦਾਜ ਵਾਲਾ ਗੱਡਾ ਭਰਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਦਾਜ ਵਾਲਾ ਗੱਡਾ ਭਰਿਆ।
ਇਹੋ ਜਿਹਾ ਦਾਜ ਮੈਂ ਵਿਹੜੇ 'ਚ ਖਿਲਾਰਦਾਂ, ਉਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਉਹੋ ਜਿਹੀ ਚੱਪਣੀ ਲਿਆ। ਓ ਵੇਖ, ਓ ਵੇਖ ਮਾਮਾ ਤੁਰਿਆ ਆਉਂਦਾ ਆ, ਮੱਝੀਆਂ ਦੀ ਡਾਰ ਲਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਮੱਝੀਆਂ ਦੀ ਡਾਰ ਲਈ ਆ। ਇਹੋ ਜਿਹੀਆਂ ਮੱਝੀਆਂ ਮੈਂ ਵੱਗ 'ਚ ਰਲਾ ਦਿਆਂ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ, ਓ ਵੇਖ ਚਾਚਾ ਤੁਰਿਆ ਆਉਂਦਾ ਆ, ਭਾਂਡਿਆਂ ਦੀ ਬੋਰੀ ਭਰੀ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਂਡਿਆਂ ਦੀ ਬੋਰੀ ਭਰੀ ਆ। ਇਹੋ ਜਿਹੇ ਭਾਂਡੇ ਮੈਂ ਰੂੜੀ 'ਤੇ ਚਲਾ ਦਿਆਂ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ, ਓ ਵੇਖ ਵੀਰਾ ਤੁਰਿਆ ਆਉਂਦਾ ਆ, ਚੱਪਣੀਆਂ ਦਾ ਝੋਲਾ ਭਰਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀਆਂ ਦਾ ਝੋਲਾ ਭਰਿਆ। ਇੱਕ ਚੱਕੀ ਦੋ ਚੱਕੀ ਸੁਣ ਸੱਸੇ ਮੇਰੀਏ, ਤੀਜੀ ਨੂੰ ਹੱਥ ਵੀ ਨਾ ਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਤੀਜੀ ਨੂੰ ਹੱਥ ਵੀ ਨਾ ਲਾ। ਪਹਿਲੀ ਪਹਿਲੀ ਵਾਰ ਮੈਂ ਸਹੁਰਿਆਂ ਦੇ ਜਾਂਦੀ ਆਂ, ਸੱਸ ਮੈਨੂੰ ਕੰਮੇ ਲਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਮੈਨੂੰ ਕੰਮੇ ਲਾ ਲਿਆ।